ਦੁਨੀਆ ਦੇ ਜੋ ਮਹਾਨ ਅਰਥ ਸ਼ਾਸਤਰੀ ਹੋਏ ਹੈ, ਡਾਕਟਰ ਮਨਮੋਹਨ ਸਿੰਘ ਜੀ ਦਾ, ਸਵਰਗੀ ਡਾਕਟਰ ਮਨਮੋਹਨ ਸਿੰਘ ਜੀ ਦਾ ਜਨਮ ਦਿਨ ਹੈ, ਜਿਹੜਾ ਕਿ ਅਸੀਂ ਉਹਨਾਂ ਨੂੰ ਯਾਦ ਕਰਦੇ ਹੋਏ ਅੰਮ੍ਰਿਤਸਰ ਵਿਖੇ ਮਨਾ ਰਹੇ ਹਾਂ। ਛੱਬੀ ਸਤੰਬਰ ਉੱਨੀ ਸੌ ਬੱਤੀ ਨੂੰ ਗੋਹ 'ਚ ਇਹਨਾਂ ਦਾ ਜਨਮ ਹੋਇਆ, ਜੋ ਕਿ ਇਸ ਵੇਲੇ ਪਾਕਿਸਤਾਨ 'ਚ ਹੈ। ਆਜ਼ਾਦੀ ਤੋਂ ਪਹਿਲਾਂ ਉਹਨਾਂ ਦਾ ਜਨਮ ਹੋਇਆ ਔਰ ਉਹਨਾਂ ਨੇ ਵੱਖ-ਵੱਖ ਅਦਾਰਿਆਂ ਤੋਂ ਅੱਛੀ ਵਿੱਦਿਆ ਹਾਸਲ ਕਰਦੇ ਹੋਏ ਇੱਕ ਸਧਾਰਨ ਪਰਿਵਾਰ ਤੋਂ ਉਹਨਾਂ ਦਾ ਪਾਕਿਸਤਾਨ ਤੋਂ ਬਾਅਦ ਜਿਹੜਾ ਵਸੇਬਾ ਹੋਇਆ, ਉਹ ਅੰਮ੍ਰਿਤਸਰ ਦੀ ਗੁਰੂ ਨਗਰੀ ਦੇ ਵਿੱਚ ਹੋਇਆ ਔਰ ਗਰੀਬੀ ਹਾਲਾਤ 'ਚੋਂ ਉੱਠਦੇ ਹੋਏ ਉਹਨਾਂ ਨੇ ਬਹੁਤ ਵੱਡੀ ਵਿੱਦਿਆ ਹਾਸਲ ਕੀਤੀ ਅਲੱਗ-ਅਲੱਗ ਵਿਸ਼ਵ ਪੱਧਰ ਦੀਆਂ ਯੂਨੀਵਰਸਿਟੀਆਂ ਤੋਂ ਔਰ ਅਰਥ ਸ਼ਾਸਤਰੀ ਸਾਬਤ ਹੋਏ ਦੁਨੀਆ ਭਰ ਦੇ। ਡਾਕਟਰ ਮਨਮੋਹਨ ਸਿੰਘ ਜੀ ਨੇ ਸੇਵਾਵਾਂ ਦਿੱਤੀਆਂ ਦੇਸ਼ ਦੇ ਵਿੱਚ ਬਤੌਰ ਪ੍ਰਧਾਨ ਮੰਤਰੀ, ਦੋ ਵਾਰ ਪ੍ਰਾਈਮ ਮਿਨਿਸਟਰ ਬਣੇ, ਫਾਈਨਾਂਸ ਮਿਨਿਸਟਰ ਰਹੇ, ਰਾਜ ਸਭਾ ਦੇ ਆਪੋਜੀਸ਼ਨ ਲੀਡਰ ਰਹੇ, ਗਵਰਨਰ ਰਹੇ, ਉਹ ਬੈਂਕ ਦੇ ਵੀ, ਰਿਜ਼ਰਵ ਬੈਂਕ ਦੇ ਗਵਰਨਰ ਵੀ ਰਹੇ। ਪਰ ਉਹਨਾਂ ਨੇ ਦੇਸ਼ ਨੂੰ ਔਰ ਵਿਸ਼ਵ ਨੂੰ ਇੱਕ ਨਵੀਂ ਦਿਸ਼ਾ ਦਿੱਤੀ। ਅੱਜ ਸਾਡਾ ਦੇਸ਼ ਜਿੱਥੇ ਵੀ ਖੜ੍ਹਾ ਹੈ, ਉਹਦੀ ਜਿਹੜੀ ਨੀਂਹ ਹੈ, ਉਹਦੀ ਜਿਹੜੀ ਫਾਊਂਡੇਸ਼ਨ ਹੈ ਇਕਨੋਮਿਕਸ ਦੀ, ਇਕੋਨਮੀ ਦੀ, ਉਹ ਡਾਕਟਰ ਮਨਮੋਹਨ ਸਿੰਘ ਜੀ ਦੁਆਰਾ ਰੱਖੀ ਗਈ ਹੈ। ਉਹਨਾਂ ਦੁਆਰਾ ਕੀਤੇ ਕੰਮਾਂ ਨੂੰ ਅੱਜ ਪੂਰਾ ਦੇਸ਼ ਯਾਦ ਕਰਦਾ ਹੈ। ਇੱਕ ਗਰੀਬ ਦੇ ਆਮ ਸਧਾਰਨ ਵਿਅਕਤੀ ਦੀ ਆਮਦਨੀ ਤੋਂ ਲੈ ਕੇ ਵੱਡੇ ਤੋਂ ਵੱਡੇ ਵਪਾਰੀ ਦੇ ਕੰਮਕਾਜ ਨੂੰ ਉਹਨਾਂ ਨੇ ਇੱਕ ਰੂਪਰੇਖਾ 'ਚ ਲੈ ਕੇ ਆਂਦਾ। ਔਰ ਜਦੋਂ ਵਿਸ਼ਵ ਭਰ ਮੰਦੀ ਦੀ ਮਾਰ ਚੱਲ ਰਿਹਾ ਸੀ, ਉਦੋਂ ਡਾਕਟਰ ਮਨਮੋਹਨ ਸਿੰਘ ਜੀ ਹੁਣਾਂ ਨੇ ਜਿੱਥੇ ਆਪਣੇ ਦੇਸ਼ ਨੂੰ ਉਸ ਮੰਦੀ ਤੋਂ ਬਾਹਰ ਰੱਖਿਆ, ਉੱਥੇ ਵਿਸ਼ਵ ਭਰ ਦੇ ਬਾਕੀ ਦੇਸ਼ਾਂ ਨੂੰ ਵੀ ਉਹਨਾਂ ਨੇ ਦਿਸ਼ਾ ਜਿਹੜੀ ਹੈ ਉਹ ਪ੍ਰੋਵਾਈਡ ਕੀਤੀ ਕਿ ਕਿਸ ਤਰੀਕੇ ਨਾਲ ਉਹ ਇਸ ਮੰਦੀ ਚੋਂ ਬਾਹਰ ਨਿਕਲ ਸਕਦੇ ਨੇ। ਅਮਰੀਕਾ ਵਰਗੇ ਕੰਟਰੀ ਵੀ ਉਹਨਾਂ ਨੂੰ ਯਾਦ ਕਰਦੇ ਨੇ, ਉਹਨਾਂ ਦੇ ਪ੍ਰਧਾਨ ਮੰਤਰੀ, ਸਮਕਾਲੀ ਪ੍ਰਧਾਨ ਮੰਤਰੀਆਂ ਨੇ ਬਹੁਤ ਅੱਛੇ ਜਿਹੜੇ ਵਿਊ ਆ ਡਾਕਟਰ ਮਨਮੋਹਨ ਸਿੰਘ ਜੀ ਬਾਰੇ ਰੱਖੇ। ਸੋ ਅਜਿਹੀਆਂ ਸ਼ਖਸੀਅਤਾਂ ਦਾ ਹੋਣਾ ਸਾਡੇ ਲਈ ਬੜੇ ਮਾਣ ਦੀ ਗੱਲ ਹੈ। ਪਹਿਲੀ ਗੱਲ ਤਾਂ ਸਾਡੇ ਦੇਸ਼ ਦੇ ਬਹੁਤ ਵਧੀਆ ਉੱਚ ਵਿੱਦਿਆ ਹਾਸਲ ਔਰ ਵਿਜ਼ਨਰੀ ਪ੍ਰਾਈਮ ਮਿਨਿਸਟਰ ਹੋਏ ਨੇ। ਉੱਥੇ ਹੀ ਉਹ ਪੰਜਾਬ ਲਈ ਮਾਣ ਦੀ ਗੱਲ ਹੈ, ਪੰਜਾਬੀਆਂ ਲਈ ਮਾਣ ਦੀ ਗੱਲ ਹੈ। ਜੇ ਥੋੜ੍ਹਾ ਜਿਹਾ ਅੰਮ੍ਰਿਤਸਰ ਤੱਕ ਆ ਜਾਈਏ ਤਾਂ ਅੰਮ੍ਰਿਤਸਰ ਲਈ ਵੀ ਬੜੇ ਵੱਡੇ ਮਾਣ ਦੀ ਗੱਲ ਹੈ, ਸਿੱਖਾਂ ਲਈ ਵੀ ਬੜੇ ਵੱਡੇ ਮਾਣ ਦੀ ਗੱਲ ਹੈ। ਉਹਨਾਂ ਨੂੰ ਪ੍ਰਧਾਨ ਮੰਤਰੀ ਸ਼੍ਰੀਮਤੀ ਸੋਨੀਆ ਗਾਂਧੀ ਜੀ ਨੇ ਉਹਨਾਂ ਦੀ ਚੋਣ ਕੀਤੀ ਕਿ ਪ੍ਰਾਈਮ ਮਿਨਿਸਟਰ ਹੋਣਗੇ, ਕਿਉਂਕਿ ਉਸ ਸਮੇਂ ਜਦੋਂ ਕਾਂਗਰਸ ਬਹੁਮਤ 'ਚ ਆਈ ਸੀ ਤਾਂ ਬਹੁਤ ਜ਼ੋਰ ਲੱਗਾ ਸੀ ਕਿ ਪ੍ਰਾਈਮ ਮਿਨਿਸਟਰ ਸੋਨੀਆ ਗਾਂਧੀ ਜੀ ਬਣਨ, ਪਰ ਉਹਨਾਂ ਨੇ ਇਹ ਮੌਕਾ ਡਾਕਟਰ ਸਾਹਿਬ ਦੀ ਲਿਆਕਤ ਨੂੰ ਵੇਖਦੇ ਹੋਏ ਉਹਨਾਂ ਨੂੰ ਪਤਾ ਸੀ ਕਿ ਦੇਸ਼ ਨੂੰ ਅੱਗੇ ਲਿਜਾ ਸਕਦੇ, ਉਹਨਾਂ ਨੇ ਡਾਕਟਰ ਮਨਮੋਹਨ ਸਿੰਘ ਜੀ ਨੂੰ ਦਿੱਤਾ ਸੀ। ਸੋ ਮੈਂ ਕਹਿਣਾ ਚਾਹੁੰਦਾ ਕਿ ਸਾਨੂੰ ਅੱਜ ਲੋੜ ਹੈ ਆਪਣੇ ਬੱਚਿਆਂ ਨੂੰ ਡਾਕਟਰ ਮਨਮੋਹਨ ਸਿੰਘ ਜੀ ਦੀ ਜੀਵਨੀ ਬਾਰੇ ਪੜ੍ਹਾਉਣਾ ਤੇ ਦੱਸਣਾ। ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਅੱਜ ਸਰਕਾਰੀ ਸਕੂਲਾਂ ਦੇ ਵਿੱਚ ਖਾਸ ਕਰਕੇ ਕਾਫੀ ਹੱਦ ਤੱਕ ਡਾਕਟਰ ਮਨਮੋਹਨ ਸਿੰਘ ਜੀ ਦੇ ਉੱਤੇ ਡਿਬੇਟ ਕਰਾਏ ਗਏ ਨੇ, ਉਹਨਾਂ ਦੇ ਜੀਵਨ ਦੇ ਉੱਤੇ ਲੈਕਚਰ ਹੋਏ ਨੇ, ਉਹਨਾਂ ਦੇ ਜੀਵਨ ਦੇ ਉੱਤੇ ਸਮੁੱਚੇ ਬੱਚਿਆਂ ਨੂੰ ਅਲੱਗ-ਅਲੱਗ ਤਰੀਕੇ ਦੇ ਨਾਲ ਰਿਟਨ ਔਰ ਬੋਲ ਕੇ ਜਿਹੜੇ ਮੁਕਾਬਲੇ ਨੇ ਉਹਨਾਂ ਦੇ ਕਰਾਏ ਗਏ ਨੇ, ਭਾਸ਼ਣ ਮੁਕਾਬਲੇ ਕਰਾਏ ਗਏ ਨੇ। ਇਹਦੇ ਨਾਲ ਕੀ ਹੈ ਕਿ ਸਾਡੇ ਬੱਚੇ ਥੋਟ ਨੂੰ ਲੈ ਕੇ ਚੱਲਣਗੇ ਕਿ ਸਾਡਾ ਦੇਸ਼ ਦੇ ਵਿੱਚ ਜਿਹੜੇ ਹੋਣਹਾਰ ਲੀਡਰ ਔਰ ਅਰਥ ਸ਼ਾਸਤਰੀ ਹੋਏ ਆ, ਹੋ ਸਕਦਾ ਸਾਡੇ ਬੱਚੇ ਕੋਈ ਬੱਚਾ ਉਹਨਾਂ ਦੇ ਪੂਰਨਿਆਂ ਤੇ ਚੱਲੇ ਤੇ ਆਉਣ ਵਾਲਾ ਭਵਿੱਖ ਜਿਹੜਾ ਆ ਇੱਕ ਨਵਾਂ ਡਾਕਟਰ ਮਨਮੋਹਨ ਸਿੰਘ ਸਾਡੇ ਦੇਸ਼ ਨੂੰ ਮਿਲ ਸਕੇ, ਵਿਸ਼ਵ ਪੱਧਰ ਨੂੰ ਮਿਲ ਸਕੇ। ਮੈਂ ਆਪ ਸਭ ਨੂੰ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਜਿੱਥੇ ਸਕੂਲ ਆਪਣੀ ਕੋਸ਼ਿਸ਼ ਕਰ ਰਹੇ ਨੇ, ਉੱਥੇ ਵਿੱਦਿਅਕ ਅਦਾਰੇ ਚਾਹੇ ਉਹ ਪ੍ਰਾਈਵੇਟ ਨੇ, ਅਰਧ ਪ੍ਰਾਈਵੇਟ ਨੇ, ਚਾਹੇ ਸਰਕਾਰੀ ਨੇ ਜਾਂ ਉੱਚ ਪੱ ਜਿਹੜੇ ਵਿੱਦਿਅਕ ਹਾਸਲ ਕਰਨ ਵਾਲੇ ਅਦਾਰੇ ਨੇ, ਉਹ ਸਾਰੇ ਅੱਜ ਦਾ ਦਿਨ ਛੱਬੀ ਸਤੰਬਰ ਤੇ ਛੱਬੀ ਦਸੰਬਰ ਜਿਹੜਾ ਉਹ ਸਵਰਗਵਾਸ ਜਦੋਂ ਹੋਏ ਆ, ਇਹਨਾਂ ਨੂੰ ਅਹਿਮ ਦਿਨ ਦੇ ਤੌਰ ਤੇ ਮਨਾਉਣਾ ਚਾਹੀਦਾ। ਕੋਈ ਬਹੁਤ ਖਰਚੇ ਦੀ ਲੋੜ ਨਹੀਂ ਕਿ ਬੜੇ ਖਰਚੇ ਕਰਨੇ ਨੇ, ਨਹੀਂ, ਸਿਰਫ ਤੇ ਸਿਰਫ ਉਹਨਾਂ ਦੀ ਜੀਵਨੀ ਨੂੰ ਯਾਦ ਕਰਨਾ ਚਾਹੀਦਾ। ਉਹਨਾਂ ਦੀ ਜੀਵਨੀ ਤੇ ਮੁਕਾਬਲੇ ਹੋਣੇ ਚਾਹੀਦੇ, ਭਾਸ਼ਣ ਮੁਕਾਬਲੇ ਹੋਣੇ ਚਾਹੀਦੇ ਆ, ਲੇਖ ਲਿਖਣੇ ਚਾਹੀਦੇ ਨੇ, ਸਾਡੇ ਬੱਚੇ ਉਹਨਾਂ ਦੀ ਜੀਵਨੀ ਪੜ੍ਹਨ। ਇਹ ਚੀਜ਼ਾਂ ਜਿਹੜੀਆਂ ਸਾਰੀਆਂ ਨੇ ਇਹ ਸਹੀ ਦਿਸ਼ਾ ਦੇ ਸਕਦੀਆਂ ਨੇ। ਬਹੁਤ ਹੀ ਮਹੱਤਵਪੂਰਨ ਵਿਅਕਤੀ ਜਿਹੜਾ ਸੀ ਉਹ ਸਾਨੂੰ ਮਿਲਿਆ ਔਰ ਸਾਡੀ ਖੁਸ਼ਕਿਸਮਤੀ ਹੈ ਅਸੀਂ ਉਹਨਾਂ ਦੇ ਸਮਕਾਲੀ ਹੋਏ, ਉਹਨਾਂ ਦੇ ਸਮੇਂ ਦੇ ਵਿੱਚ ਅਸੀਂ ਉਹਨਾਂ ਦਾ ਰਾਜ ਭਾਗ ਵੇਖਿਆ ਔਰ ਪੂਰਨ ਦੇਸ਼ ਨੇ ਉਸ ਰਾਜ ਭਾਗ ਦੇ ਵਿੱਚ ਜਿਹੜੀ ਦੇਸ਼ ਨੂੰ ਉਹਨਾਂ ਨੇ ਅਗਵਾਈ ਦਿੱਤੀ ਆ ਉਹਦਾ ਲਾਹਾ ਲਿਆ। ਸੋ ਮੇਰੀ ਅੱਜ ਦੇ ਦਿਨ ਤੇ ਇਹੀ ਸਭਨਾਂ ਨੂੰ ਬੇਨਤੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਉਮੀਦ ਕਰੂੰਗਾ ਕਿ ਅੱਜ ਅਸੀਂ ਉਹਨਾਂ ਦੇ ਜਾਣ ਤੋਂ ਬਾਅਦ ਪਹਿਲਾ ਜਨਮ ਦਿਨ ਉਹਨਾਂ ਦਾ ਮਨਾ ਰਹੇ ਹਾਂ, ਪਰ ਇਹ ਮੈਂ ਜ਼ਰੂਰ ਉਮੀਦ ਰੱਖਦਾ ਹਾਂ ਕਿ ਸਾਡੇ ਜਿਹੜੇ ਸੁਣਨਗੇ ਅੱਜ ਤੋਂ ਬਾਅਦ ਜਾਂ ਜਿਹੜੇ ਲੋਕ ਅੱਜ ਨਹੀਂ ਮਨਾ ਸਕੇ ਜਾਂ ਆਉਣ ਵਾਲੀ ਜਿਹੜੀ ਛੱਬੀ ਦਸੰਬਰ ਉਹਨਾਂ ਦਾ ਜਿਹੜਾ ਜਿਸ ਦਿਨ ਉਹ ਪੂਰੇ ਹੋਏ ਆ ਉਹਨਾਂ ਦਾ ਦਿਨ ਮਨਾਇਆ ਜਾਏਗਾ, ਉੱਦਣ ਇਸ ਤੋਂ ਵੱਧ ਡਾਕਟਰ ਮਨਮੋਹਨ ਸਿੰਘ ਜੀ ਦਾ ਜਿਹੜਾ ਬਾਰੇ ਜਿਹੜੇ ਪ੍ਰੋਗਰਾਮ ਨੇ ਉਹ ਪੂਰੇ ਖਾਸ ਕਰ ਅੰਮ੍ਰਿਤਸਰ ਤੇ ਜ਼ਰੂਰ ਹੋਣੇ ਚਾਹੀਦੇ ਆ, ਪੰਜਾਬ 'ਚ ਹੋਣੇ ਚਾਹੀਦੇ ਆ ਔਰ ਪੂਰੇ ਦੇਸ਼ ਪੱਧਰ ਤੇ ਹੋਣੇ ਚਾਹੀਦੇ ਆ। ਮੈਂ ਇੱਕ ਗੱਲ ਦੀ ਹੋਰ ਜਾਣਕਾਰੀ ਰੱਖਣਾ ਚਾਹੁੰਦਾ, ਕਾਂਗਰਸ ਪਾਰਟੀ ਨੇ ਮਨਮੋਹਨ ਸਿੰਘ ਫੈਲੋਸ਼ਿਪ ਸ਼ੁਰੂ ਕੀਤੀ ਹੈ ਜਿਹਦੇ ਵਿੱਚ ਪੂਰੇ ਦੇਸ਼ ਤੋਂ ਪੰਜਾਹ ਦੇ ਕਰੀਬ ਨਵੇਂ ਬੱਚਿਆਂ ਨੂੰ ਮੌਕਾ ਦਿੱਤਾ ਗਿਆ, ਇੰਟੈਲੈਕਚੁਅਲ, ਜਿਹੜੇ ਕਿ ਉਹਨਾਂ ਦੀ ਜੀਵਨੀ ਬਾਰੇ, ਉਹਨਾਂ ਦੇ ਕੀਤੇ ਕੰਮਾਂ ਬਾਰੇ ਦੇਸ਼ ਨੂੰ ਦੱਸ ਸਕਣ। ਔਰ ਸਾਡੇ ਖੁਸ਼ੀ ਹੈ ਕਿ ਉਹਦੇ ਵਿੱਚ ਜਿਹੜੀ ਸਿਲੈਕਸ਼ਨ ਹੋਈ ਹੈ, ਇੱਕ ਕੋਹਲੀ ਪਰਿਵਾਰ ਚੋਂ ਹੀ ਹਰਸਿਮਰਤ ਕੌਰ ਕੋਹਲੀ ਹੈ ਜਿਹੜੀ ਜਿਹਦੀ ਸਿਲੈਕਸ਼ਨ ਇਸ ਦੇ ਵਿੱਚ ਹੋਈ ਹੈ ਮਨਮੋਹਨ ਸਿੰਘ ਫੈਲੋਸ਼ਿਪ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ। ਔਰ ਪੰਜਾਬ ਤੋਂ ਤਿੰਨ ਬੱਚੇ ਚੁਣੇ ਗਏ ਨੇ, ਇੱਕ ਡਾਕਟਰ ਹੈ ਔਰ ਦੋ ਇੰਟੈਲੈਕਚੁਅਲ ਨੇ। ਸੋ ਤਿੰਨਾਂ ਬੱਚੇ ਜਿਹੜੇ ਆ, ਪੰਜਾਹ ਬੱਚੇ ਟੋਟਲ ਪੂਰੇ ਦੇਸ਼ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਜੀ ਦੇ ਕੀਤੇ ਕੰਮਾਂ ਨੂੰ ਲੈ ਕੇ ਜਾਣਗੇ ਤਾਂ ਕਿ ਪੀੜ੍ਹੀਆਂ ਯਾਦ ਰੱਖ ਸਕਣ। ਇਹ ਨਾਇਕ ਹੁੰਦੇ ਨੇ ਸਾਡੇ, ਔਰ ਨਾਇਕਾਂ ਦਾ ਜਿੰਦਾ ਉਹਨਾਂ ਨੇ ਹਮੇਸ਼ਾ ਰਹਿਣਾ ਹੁੰਦਾ, ਪਰ ਉਹਨਾਂ ਦਾ ਯਾਦ ਕਰਨਾ ਸਾਡਾ ਫਰਜ਼ ਬਣਦਾ ਹੈ। ਔਰ ਜਿੰਨੇ ਵੀ ਅਦਾਰੇ ਨੇ ਅੰਮ੍ਰਿਤਸਰ ਦੇ, ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਇੱਕ ਇੱਕ ਕੋਈ ਵੀ ਵਿਸ਼ਾ ਜਿਹੜਾ ਹੈ ਉਹ ਡਾਕਟਰ ਮਨਮੋਹਨ ਸਿੰਘ ਜੀ ਦੇ ਨਾਂ ਦੇ ਹੇਠ ਕੋਈ ਲਾਇਬ੍ਰੇਰੀ ਆਪਣੇ ਸਕੂਲ 'ਚ ਬਣਾਓ, ਆਪਣੇ ਕਾਲਜ 'ਚ ਬਣਾਓ, ਕੋਈ ਕਮਿਊਨਿਟੀ ਹਾਲ ਜਾਂ ਕੋਈ ਵੀ ਚੀਜ਼, ਤਾਂ ਕਿ ਬੱਚਿਆਂ ਦੀ ਨਿਗਾਹ ਹਮੇਸ਼ਾ ਡਾਕਟਰ ਮਨਮੋਹਨ ਸਿੰਘ ਜੀ ਦੇ ਨਾਂ 'ਤੇ ਪੈਂਦੀ ਰਹੇ।
ਔਜਲਾ ਸਾਹਿਬ, ਬਹੁਤ ਸਾਰੇ ਅਜਿਹੀਆਂ ਸ਼ਖਸੀਅਤਾਂ ਹੋਈਆਂ ਨੇ ਦੇਸ਼ ਪੱਧਰ ਤੇ ਜਿਨ੍ਹਾਂ ਦੇ ਕੋਈ ਨਾ ਕੋਈ ਦਿਨ ਤਿਉਹਾਰ ਪੱਕੇ ਰੱਖੇ ਗਏ ਨੇ, ਜਿਵੇਂ ਅਧਿਆਪਕ ਦਿਵਸ ਹੈ ਜਿਹੜਾ, ਉਹ ਵੀ ਕਿਸੇ ਖਾਸ ਸ਼ਖਸੀਅਤ ਦੇ, ਇਸੇ ਤਰੀਕੇ ਨਾਲ ਹੋਰ ਵੀ ਨੇ। ਤੇ ਡਾਕਟਰ ਮਨਮੋਹਨ ਸਿੰਘ ਹੁਣਾਂ ਦੇ ਨਾਂ ਤੇ ਵੀ ਕੋਈ ਇਹੋ ਜਿਹਾ ਦਿਨ ਸ਼ੁਰੂ ਕੀਤਾ ਜਾ ਸਕਦਾ ਜਾਂ ਕੁਝ ਇਹੋ ਜਿਹਾ ਸਮਾਂ ਜਦੋਂ ਤੁਹਾਡੀ ਸਰਕਾਰ ਆਉਂਦੀ ਪੰਜਾਬ 'ਚ ਜਾਂ ਕੇਂਦਰ 'ਚ?
ਦੇਖੋ, ਇਹ ਤੇ ਸਰਕਾਰਾਂ ਦੀ ਖੁੱਲ੍ਹਦਿਲੀ ਦੀ ਗੱਲ ਹੈ ਜਿਹੜੀਆਂ ਹੁਣ ਮੌਜੂਦਾ ਨੇ, ਚਾਹੇ ਕੇਂਦਰ 'ਚ ਹੈ ਤੇ ਚਾਹੇ ਸਟੇਟ 'ਚ। ਕੇਂਦਰ ਤੇ ਮੈਂ ਉਮੀਦ ਨਹੀਂ ਰੱਖਦਾ, ਕਿਉਂਕਿ ਜਿਸ ਤਰੀਕੇ ਨਾਲ ਉਹਨਾਂ ਨੇ ਜਦੋਂ ਸਵਰਗਵਾਸ ਹੋਏ ਆ, ਜਿਸ ਤਰੀਕੇ ਨਾਲ ਡਿਸਕ੍ਰਿਮੀਨੇਸ਼ਨ ਉਹਨਾਂ ਦੇ ਜਿਹੜਾ ਕ੍ਰਿਮੇਸ਼ਨ ਸਮੇਂ ਹੋਇਆ, ਉਹਨਾਂ ਦੇ ਸੰਸਕਾਰ ਸਮੇਂ ਹੋਇਆ, ਉਮੀਦ ਨਹੀਂ ਸੀ ਕਰਦੇ। ਔਰ ਉਹਨਾਂ ਨੂੰ ਮਤਲਬ ਬਹੁਤ ਹੀ ਇਹਨਾਂ ਨੇ ਇੱਕ ਤੰਗ ਦਿਲੀ ਵਿਖਾਈ ਉਸ ਸੰਸਕਾਰ ਦੇ ਸਮੇਂ 'ਚ, ਇੱਕ ਬਹੁਤ ਛੋਟੀ ਜਗ੍ਹਾ 'ਤੇ ਸੰਸਕਾਰ ਕਰਨ ਦਾ ਮੌਕਾ ਦਿੱਤਾ, ਜਦ ਕਿ ਉਹਨਾਂ ਦਾ ਜਿੰਨੇ ਪ੍ਰਾਈਮ ਮਿਨਿਸਟਰ ਹੋਏ ਨੇ ਉਹ ਰਾਜਘਾਟ 'ਚ ਉਹਨਾਂ ਦੇ ਸੰਸਕਾਰ ਹੋਏ ਨੇ। ਤੇ ਠੀਕ ਹੈ, ਆਪਣੇ ਸਮੇਂ 'ਚ ਹਰ ਕੋਈ ਪ੍ਰਾਈਮ ਮਿਨਿਸਟਰ ਠੀਕ ਹੋਇਆ, ਪਰ ਜੇ ਅੱਜ ਦੇ ਯੁੱਗ ਦੇ ਹਿਸਾਬ ਨਾਲ ਸੋਚੀਏ ਤਾਂ ਡਾਕਟਰ ਮਨਮੋਹਨ ਸਿੰਘ ਬਹੁਤ ਵੱਡੀ ਸ਼ਖਸੀਅਤ ਸਾਬਤ ਹੋਏ ਨੇ। ਇਹ ਗੱਲ ਤੇ ਹੁਣ ਜਿਹੜੀ ਪੰਜਾਬ ਗੌਰਮੈਂਟ ਹੈ ਉਹਨੂੰ ਕਰਨੀ ਚਾਹੀਦੀ ਹੈ, ਕਿਉਂਕਿ ਇਹ ਨਾਇਕ ਇਸ ਵੇਲੇ ਪੂਰੀ ਕਮਿਊਨਿਟੀ ਦੇ ਨੇ, ਪੂਰੇ ਦੇਸ਼ ਦੇ ਨੇ, ਪੂਰੀ ਦੁਨੀਆ ਦੇ ਨੇ। ਸੋ ਇਸ ਕਰਕੇ ਇਹਨਾਂ ਨੂੰ ਇਹ ਪਹਿਲ ਕਦਮੀ ਕਰਨੀ ਚਾਹੀਦੀ ਹੈ।
ਅੱਜ kendra sarkar ਵੱਲੋਂ ਨਹੀਂ ਯਾਦ ਕੀਤਾ ਗਿਆ।
ਦੇਖੋ, kendra sarkar ਤੇ ਉਦੋਂ ਹੀ ਬੇਰੁਖੀ ਆਪਾਂ ਵੇਖ ਲਈ ਸੀ ਜਦੋਂ ਸੰਸਕਾਰ ਹੋਇਆ ਸੀ, ਉਹਨਾਂ ਨੇ ਕਿਸ ਤਰੀਕੇ ਦੇ ਨਾਲ ਇੱਕ ਆਮ ਜਿਹੜਾ ਸੰਸਕਾਰ ਵਾਲੀ ਸ਼ਮਸ਼ਾਨ ਘਾਟ ਸੀ ਉਹਦੇ 'ਚ ਜਗ੍ਹਾ ਦਿੱਤੀ। ਤੇ ਜਦੋਂ ਸਵਰਗਵਾਸੀ ਅਟਲ ਬਿਹਾਰੀ ਵਾਜਪਾਈ ਦੀ ਜੇ ਆਪਾਂ ਗੱਲ ਕਰ ਲਈਏ, ਉਹਨਾਂ ਨੂੰ ਜਿਹੜੀ ਜਗ੍ਹਾ ਸੀ ਉਹਨਾਂ ਨੇ ਰਾਜਘਾਟ ਦਿੱਤੀ ਸੀ ਬੜੀ ਵੱਡੀ ਪੱਧਰ ਤੇ। ਜਦ ਕਿ ਜਦੋਂ ਚਾਹੇ ਏ ਟੀ ਐਮ ਸ਼ੁਰੂ ਹੋਇਆ, ਉਦੋਂ ਅਟਲ ਬਿਹਾਰੀ ਜੀ ਨੇ ਬਹੁਤ ਵਿਰੋਧਤਾ ਕੀਤੀ ਸੀ ਕਿ ਏ ਟੀ ਐਮ ਨੇ ਸਾਡਾ ਨੁਕਸਾਨ ਕਰ ਦੇਣਾ ਬਹੁਤ ਵੱਡਾ ਦੇਸ਼ ਦਾ। ਅੱਜ ਦੇਖ ਲਓ ਕਿੱਥੇ ਹੈ।
ਨਹੀਂ
ਜੇ ਮੈਂ ਦੱਸਣ ਲੱਗਾ ਜੀ, ਮੈਂ ਦੱਸਣ ਲੱਗਾ, ਜੇ ਕੰਪਿਊਟਰ ਸ਼ੁਰੂ ਹੋਏ ਤਦ ਬੈਲ ਗੱਡੀਆਂ ਦੇ ਉੱਤੇ ਤੁਸੀਂ ਦੇਖੋ ਪੂਰੇ ਸੰਸਦ ਨੂੰ ਘੇਰੇਗਾ। ਮੇਰਾ ਮਕਸਦ ਕਹਿਣ ਦਾ ਕਿ ਇੱਕ ਵਿਜ਼ਨਰੀ ਲੀਡਰ ਸੀ, ਅਸੀਂ ਉਹਨਾਂ ਨੂੰ ਵੀ ਦਿੱਤਾ, ਚੰਗੀ ਗੱਲ ਹੈ ਜਗ੍ਹਾ ਉੱਥੇ, ਪਰ ਡਾਕਟਰ ਮਨਮੋਹਨ ਸਿੰਘ ਨੂੰ ਜਗ੍ਹਾ ਦਾ ਮਿਲ ਨਾ ਮਿਲਣਾ ਸਾਡੇ ਮਨ ਤੇ ਬਹੁਤ ਵੱਡਾ ਦਰਦ ਹੈ ਜਿਹੜਾ ਇਹਨਾਂ ਨੇ ਸਾਨੂੰ ਦਿੱਤਾ ਆ ਕੇਂਦਰ ਦੀ ਸਰਕਾਰ।
ਨਹੀਂ, ਪਰ ਅੱਜ ਵੀ ਯਾਦ ਨਹੀਂ ਕੀਤਾ ਜਨਮ ਦਿਨ ਦੇ ਉੱਤੇ, ਜਿਸ ਤਰ੍ਹਾਂ
ਉਮੀਦ ਹੀ ਨਹੀਂ ਕਰ ਸਕਦੇ ਉਹਨਾਂ ਤੋਂ, ਅਸੀਂ ਉਮੀਦ ਨਹੀਂ ਕਰਦੇ ਉਹਨਾਂ ਤੋਂ।
ਕਿਉਂ ਬਤੌਰ ਸਿੱਖ ਪ੍ਰਾਈਮ ਮਿਨਿਸਟਰ ਸੀ।
ਇਹ ਤਾਂ ਹੁਣ ਉਹ ਦੱਸ ਸਕਦੇ ਨੇ, ਉਹਨਾਂ ਨੂੰ ਤਾਂ ਵੈਸੇ ਹੀ ਨਹੀਂ ਚੰਗੇ ਲੱਗਦੇ ਨੇ। ਜਿਸ ਦੇ ਜਿਹਦੀ ਗੱਲ ਤੇ ਪਹਿਲੀ ਗੱਲ ਇਹ ਹੈ ਕਿ ਸਿੱਖ ਦੀ ਜੇ ਗੱਲ ਕਰੋ, ਮੈਨੂੰ ਇਹਦਾ ਤੇ ਮੈਂ ਇਲਮ ਨਹੀਂ ਕਹਿ ਸਕਦਾ, ਬਟ ਇੱਕ ਅੱਛਾ ਵਿਜ਼ਨਰੀ ਲੀਡਰ, ਕਿਉਂਕਿ ਉਹ ਥੋਟ ਦਾ ਲੀਡਰ ਹੀ ਕੋਈ ਨਹੀਂ ਯਾਦ ਕਰਦੇ। ਅੱਜ ਉਹਦੀਆਂ ਗੱਲਾਂ ਹੋਣੀਆਂ ਸੀ, ਗੱਲਾਂ ਹੁੰਦੀਆਂ, ਇਹਨਾਂ ਨੂੰ ਕੰਪੇਅਰ ਕਰਨਾ ਸੀ ਅੱਜ ਦੇ ਪ੍ਰਾਈਮ ਮਿਨਿਸਟਰ ਦੇ ਨਾਲ ਜਾਂ ਹੋਰ ਪ੍ਰਾਈਮ ਮਿਨਿਸਟਰ ਦੇ ਨਾਲ। ਜਦੋਂ ਉਹ ਕੰਪੇਅਰ ਕਰਨਾ ਸੀ ਤੇ ਫਿਰ ਆਪੇ ਸਾਰੀਆਂ ਗੱਲਾਂ ਦੇ ਵਿੱਚ ਪਤਾ ਲੱਗਣਾ ਸੀ ਕੀ ਬੈਟਰ ਹੈ। ਤੇ ਮੇਰਾ ਖਿਆਲ ਸਭ ਤੋਂ ਵੱਡੀ ਗੱਲ ਉਹਨਾਂ ਦੀ ਸ਼ਖਸੀਅਤ ਕਰਕੇ ਉਹਨਾਂ ਨੇ ਉਹਨੂੰ ਕੰਪੇਅਰ ਨਹੀਂ ਕੀਤਾ, ਕਿਉਂਕਿ ਸ਼ਖਸੀਅਤ ਬਹੁਤ ਵੱਡੀ ਸੀ ਡਾਕਟਰ ਮਨਮੋਹਨ ਸਿੰਘ, ਤੇ ਉਹ ਹਮੇਸ਼ਾ ਰਹਿਣੀ ਆ, ਕਿਉਂਕਿ ਇਹ ਭਾਵੇਂ ਅੱਜ ਯਾਦ ਕਰਨ ਨਾ ਕਰਨ, ਪਰ ਸਾਡੇ ਲਈ, ਸਾਡੇ ਬੱਚਿਆਂ ਲਈ, ਸਾਡੇ ਭਵਿੱਖ ਲਈ ਹਮੇਸ਼ਾ ਚਾਨਣ ਮੁਨਾਰੇ ਦੀ ਤਰ੍ਹਾਂ ਡਾਕਟਰ ਮਨਮੋਹਨ ਸਿੰਘ ਜੀ ਉਹਨਾਂ ਰਹਿਣਾ ਹੈ।
ਗੁਰਜੀਤ ਜੀ, ਜਦੋਂ ਉਹਨਾਂ ਦੀ ਡੈਥ ਹੋਈ ਸੀਗੀ ਤਾਂ ਉਹਨਾਂ ਦੇ ਘਰ ਨੂੰ ਪ੍ਰੀਜ਼ਰਵ ਕਰਨ ਦੀ ਗੱਲ ਕੀਤੀ ਜਾ ਰਹੀ ਸੀ। ਤੁਸੀਂ ਵੀ ਕਿਹਾ ਸੀਗਾ ਕਿ ਉਹਨੂੰ ਜਲਦ ਤੋਂ ਜਲਦ ਠੀਕ ਕੀਤਾ ਜਾ ਸਕਦਾ। ਕਿੱਥੇ ਤੱਕ ਉਹ ਗੱਲ ਪਹੁੰਚੀ ਹੈ ਔਰ ਕੀ ਹੋ ਸਕਦਾ?
ਦੇਖੋ, ਇਹ ਫੈਸਲੇ ਹੁਣ kendra sarkar ਦੇ ਪਾਲੇ 'ਚ ਹੈ, ਉਹ ਕਦੋਂ ਲੈਂਦੇ ਅਜੇ ਤੱਕ ਤੇ ਸਾਲ ਹੁਣ ਛੱਬੀ ਦਸੰਬਰ ਨੂੰ ਹੋਏ ਨਾ, ਫਿਰ ਉਦੋਂ ਦੇਖਾਂਗੇ ਕੀ ਕਰਦੇ ਆ, ਕੀ ਕੀਤਾ ਹੈ ਉੱਤੇ, ਫਿਰ ਅਸੀਂ ਸਾਰੀ ਟਿੱਪਣੀ ਉਦੋਂ ਹੀ ਕਰ ਪਾਵਾਂਗੇ।
ਉਮੀਦ ਤੇ ਹੈ ਹੀ ਨਹੀਂ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਕਿ ਅੱਜ ਵੀ ਯਾਦ ਨਹੀਂ ਕੀਤਾ, ਜਗ੍ਹਾ ਨਹੀਂ ਦਿੱਤੀ ਗਈ ਤੇ।
ਉਮੀਦ ਹੈ ਜੀ।
ਦੇਖੋ, ਬੰਦਾ ਉਮੀਦ ਨਾਲ ਜੀਂਦਾ ਆ, ਜੇ ਇਹ ਨਹੀਂ ਕਰਨਗੇ ਅਸੀਂ ਕਰਾਂਗੇ।